ਜੀ ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹਾਂ ਮੌੜ ਮੰਡੀ ਤੇ, ਜੋ ਕਿ ਮਹੀਨੇ 'ਚ ਇੱਕ ਵਾਰ ਲੱਗਦੀ ਹੈ। ਪਿੰਡ ਕਿਹੜਾ ਆਪਣਾ ਸਰਸੇ ਲਵੇ?
ਪਰੋਖਾ ਹੈ ਜੀ।
ਪਰੋਖਾ ਪਿੰਡ।
ਹਾਂਜੀ।
ਠੀਕ ਹੈ ਗੱਲ। ਤੇ ਜਾਨਵਰ ਕਹਿ ਲਏ?
ਚਾਰ ਲਿਆਏ ਆ ਜੀ।
ਚਾਰ ਝੋਟੀਆਂ ਲੈ ਕੇ ਆ, ਸੂਈਆਂ ਨੇ ਚਾਰੇ?
ਚਾਰੇ ਸੂਈ ਹੈ।
ਚਾਰੇ ਸੂਈਆਂ ਨੇ। ਫਿਰ ਤੁਹਾਡੇ ਲਵੇ ਹਰਿਆਣੇ ਵਾਲੀਆਂ ਤਾਂ ਹੋਣਗੀਆਂ ਟੌਪ ਕੁਆਲਿਟੀ ਦੀਆਂ ਨਾ?
ਹਰਿਆਣੇ ਦੀ ਭੈਂਸਾਂ ਹੈ ਸਾਰੇ ਆਪਣੇ।
ਠੀਕ ਹੈ, ਹਰਿਆਣੇ ਦੀ ਭੈਂਸਾਂ ਨੇ। ਠੀਕ ਹੈ, ਕਿਹੜੀ ਝੋਟੀ ਤੋਂ ਕਰੀਏ ਸਟਾਰਟ?
ਇਹ ਤੋਂ ਕਰ ਲਓ, ਉਹ ਤੋਂ ਕਰ ਲਓ, ਕਿਹੜੀ ਮਰਜ਼ੀ ਤੋਂ ਕਰ ਲਓ।
ਅੱਛਾ, ਲੈ ਆ ਜਾ ਫਿਰ। ਆਹ ਪਸ਼ੂ ਨੇ ਆ ਗਏ ਸੱਜਣੋਂ ਬਾਈ ਦੇ ਸਾਰੇ। ਮੈਂ ਦਿਖਾ ਦਾਂ ਤੁਹਾਨੂੰ ਇੱਕ ਵਾਰੀ ਹੈ।
ਇਹ ਤੋਂ ਕਰੀਏ ਜੀ। ਇਹ ਤੋਂ ਕਰੀਏ।
ਆ ਵੀ ਆਪਣੀ ਆ ਉਹ?
ਨਾ, ਇਹ ਜੀ, ਇਹ ਹੈ ਆਪਣੀ।
ਅੱਛਾ, ਲੈ ਆਹੀ ਤੋਂ ਕਰ ਲੈਣਾ ਪਹਿਲਾਂ ਨੀਲੀ ਰਾਵੀ ਤੋਂ ਸਟਾਰਟ।
ਨੀਲੀ ਰਾਵੀ ਤੋਂ ਕਰ।
ਕਿਹੜੇ ਸੂਏ ਦੀ ਬਾਈ ਇਹ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ ਦੀ ਆ।
ਹੈਲੋ।
ਤੇ ਸੂਆ ਕਿੰਨੇ ਦਿਨਾਂ ਦਾ ਹੋ ਗਿਆ ਬਾਈ?
ਇਹ ਹੋ ਗਈ ਜੀ 4-5 ਦਿਨਾਂ ਦੀ ਸੂਈ।
4-5 ਦਿਨਾਂ ਦੀ ਸੂਈ ਹੋ ਗਈ। ਸਾਡਾ ਥੋੜਾ ਸਿੰਗ ਹੈਗਾ ਖੁੱਲਾ, ਪਰ ਜੇ ਆਪਾਂ ਲੇਵੇ ਪੱਖੋਂ ਗੱਲ ਕਰ ਲਈਏ, ਸਿੰਗ ਸੁੰਗ ਦੀ ਹੈਗੀ ਟੌਪ ਕੁਆਲਿਟੀ, ਲੇਵੇ ਦੀ ਹੈਗੀ ਟੌਪ ਕੁਆਲਿਟੀ ਦੀ, ਦੇਖ ਸਕਦੇ ਹੋ। ਤੇ ਆ ਜਾ ਬਾਈ, ਮੋੜ ਲਿਆ। ਕਿੰਨਾ ਕੁ ਦੁੱਧ ਕਰ ਰਹੀ ਹੈ ਝੋਟੀ ਤਿਆਰ ਹੈ ਬਾਈ?
ਹਾਂਜੀ।
ਕਿੰਨਾ ਕੁ ਦੁੱਧ ਤਿਆਰ ਕਰ ਰਹੀ ਹੈ?
ਦੁੱਧ ਦੇ ਦੂਗੀ ਜੀ 17-18 ਲੀਟਰ ਦੁੱਧ ਦੇ ਦੂ।
ਹੁਣ ਕਿੰਨਾ ਕੁ ਤਿਆਰ ਆ?
ਮੌਕੇ ਦਾ ਹੈ ਜੀ 15 ਲੀਟਰ ਤਿਆਰ ਹੈ।
ਅੱਛਾ, ਮੌਕੇ ਦਾ 15 ਲੀਟਰ ਤਿਆਰ ਆ ਜੀ, ਦੇਖ ਸਕਦੇ ਹੋ। ਇਹ ਸੱਜਣੋਂ ਬੋਲੇ ਚ ਪਸ਼ੂ ਜਾ ਕੇ ਬਣਦਾ, 5-7 10 15 ਦਿਨਾਂ ਚ ਖਾ ਪੀ ਕੇ ਫਿਰ ਜਾ ਕੇ ਦੁੱਧ ਤਿਆਰ ਕਰਦਾ, ਦੇਖ ਸਕਦੇ ਆ।
ਤੇ ਬਾਈ ਨੇ ਬੰਦ ਕਰਤਾ ਇਹ।
ਤੇ ਬਾਈ ਕੀ ਮੁੱਲ ਆ ਝੋਟੀ ਦੇ ਦਾ?
ਇਹਦਾ 170 ਕਰਨੇ ਆ ਜੀ।
1,70,000 ਰੁਪਇਆ। ਠੀਕ ਹੈ। ਉਦੋਂ ਬਾਅਦ ਦਿਖਾਉਣਾ ਤੁਹਾਨੂੰ ਸੱਜਣੋਂ ਪੂਰਾ ਐ ਟੌਪ ਕੁਆਲਿਟੀ ਦਾ ਨਗੀਨਾ। ਇਹ ਕਿਹੜੇ ਸੂਏ ਦੀ ਬਾਈ?
ਇਹ ਦੂਜੇ ਸੂਏ ਕੱਟੀ ਹੈ ਜੀ।
ਇਹ ਦੂਜੇ ਸੂਏ ਕੱਟੀ ਆ, ਦੇਖ ਸਕਦੇ ਹੋ। ਦੇਖੀ ਮਾਰੇ ਕਿਤੇ। ਤੇ ਕਿੰਨੇ ਦਿਨਾਂ ਦਾ ਸੂਆ ਹੋ ਗਿਆ ਇਹਦਾ?
ਇਹ 4-5 ਦਿਨਾਂ ਦੀ ਸੂਈ ਹੈ ਜੀ।
ਅੱਛਾ, 4-5। ਲੈ ਆਹ ਦੇਖ ਲਓ ਸੱਜਣੋ, ਆਹ ਚੀਜ਼ ਦੇਖਣ ਵਾਲੀ ਹੁੰਦੀ ਆ। ਕੱਲਾ ਕੱਲਾ ਥਣ ਆ, ਲੇਵੇ ਦੀ ਕੁਆਲਿਟੀ ਹੈਗੀ ਆ ਚੰਗੀ, ਕੱਦ ਕਾਠ ਜੇ ਆਪਾਂ ਪੂਰੇ ਪੱਖੋਂ ਗੱਲ ਕਰ ਲਈਏ ਹੈ।
ਪਿਓਰ ਮੂਰਾ ਹੈ ਜੀ। ਮੂਰਾ ਹੈ ਪਿਓਰ।
ਅੱਛਾ, ਦੰਦਾਂ 'ਚ ਹੈ?
ਹਾਂਜੀ।
ਦੰਦਾਂ 'ਚ?
ਚਾਰ ਦੰਦ ਹੈ ਜੀ।
ਅੱਛਾ, ਚਾਰ ਦੰਦ ਆ।
ਚੌਗੀ।
ਹੋਰ ਤੋਰ ਦੇ, ਲੰਬਾ ਜਿਹਾ ਦਵਾ ਦੇ ਗੇੜਾ। ਜੇ ਆਪਾਂ ਪੁੜੇ ਪੜੇ ਦੀ ਗੱਲ ਕਰ ਲਈ ਐਨ ਪੂਰੀ ਟੌਪ ਕੁਆਲਿਟੀਆਂ ਦੀਆਂ ਜਾਨਵਰ ਨੇ ਸੱਜਣੋ।
2.5 ਲੱਖ ਰੁਪਏ ਸੈਟ।
ਆਪਾਂ ਕਹਿ ਦਿੰਦੇ ਵੀ ਹਰਿਆਣੇ ਦਾ ਪਸ਼ੂ ਮਹਿੰਗਾ ਮਿਲਦਾ, ਪਰ ਪੂਰੀ ਜਾਤ ਕੁਆਲਿਟੀ ਵਾਲਾ ਪਸ਼ੂ ਮਿਲਦਾ, ਸੀਲ ਠੰਡਾ। ਤੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਵੱਡੇ ਭਾਈ?
ਇਹਦੇ ਹਜੀ 15 ਲੀਟਰ ਹਾਜ਼ਰ ਹੈ ਮੌਕੇ ਦਾ।
ਅੱਛਾ, 15 ਕਿਲੋ ਹੈ।
ਹਾਂਜੀ, ਦੁੱਧ 20 ਕਿਲੋ ਦੁੱਧ ਦੇਊਗੀ ਜੀ।
ਕਿੰਨਾ ਕੁ ਦੁੱਧ ਦੇ ਦੂਗੀ? ਅੱਛਾ, ਦੇ ਦੂ 20 ਕਿਲੋ?
20 ਕਿਲੋ ਖੁੱਲਾ ਦੁੱਧ ਦੇਊਗੀ।
ਅੱਛਾ, ਚਵਾਈ ਚੁਵੀ ਦੀ ਕਿਵੇਂ?
ਪਹਿਲਣ ਨੇ ਦਿੱਤਾ ਹੈ ਜੀ 16 ਲੀਟਰ ਦੁੱਧ।
ਅੱਛਾ, ਪਹਿਲਾਂ ਨੇ ਦਿੱਤਾ 16 ਲੀਟਰ ਦੁੱਧ।
ਚੁਆਈ ਬਹੁਤ ਟੋਪ ਦੀ ਚੁਆਈ ਹੈ ਜੀ।
ਅੱਛਾ, ਚਵਾਈ ਹੈਗੀ ਆ ਚੰਗੀ। ਲੈ ਚੱਲ ਬਾਈ, ਦੇਖ ਸਕਦੇ ਹੋ ਇਹ ਜਿਹਾ ਲੇਵੇ ਵਾਲਾ ਪਸ਼ੂ ਸੱਜਣੋਂ ਦੁੱਧ ਕੱਢਦਾ, ਪੂਰੀ ਠੰਡੀ ਸੀਲ ਜਾਨਵਰ ਕਹਿ ਸਕਦੇ ਆਪਾਂ। ਇਹਦਾ ਮੁੱਲ ਵੱਡੇ ਭਾਈ?
ਇਹਦਾ ਮੁੱਲ ਤਾਂ 2.5 ਲੱਖ ਕਰਦੇ।
ਅੱਛਾ, ਦੇ ਕਿੰਨੇ ਦੇਵਾਂਗੇ?
2.25 ਦੀ।
ਅੱਛਾ, 2.25 ਦੀ ਦੇ ਦਾਂਗੇ। ਲੈ ਆਹ ਵੀ ਤੋਰ ਦੇ। ਇਹਦਾ ਕਿਹੜਾ ਸੂਆ ਬਾਈ?
ਇਹ ਪਹਿਲਣ ਜੀ।
ਇਹ ਪਹਿਲਣ ਕੱਟੀ ਆ ਗਈ। ਲੈ ਆਪਾਂ ਲੇਵੇ ਪੱਖੋਂ ਗੱਲ ਕਰ ਲਈਏ, ਲੇਵਾ ਲੂਆ ਇਹਦਾ ਵੀ ਐਨ ਟੌਪ ਕੁਆਲਿਟੀ ਦਾ, ਥੋੜਾ ਜਿਹਾ ਸਿੰਗ ਹੈਗਾ।
ਰਾਮ ਰਾਮ ਤਾਊ।
ਭਾਰੀ ਸਿੰਗ ਕਰਵਾਇਆ ਨਹੀਂ ਹੋਇਆ ਝੋਟੀ ਦੇ, ਸਿੰਗ ਹੋ ਜੇ ਤਾਂ ਇਹੀ ਸੋਹਣੀ ਪੈਣ ਲੱਗ ਜੂ। ਪਰ ਜੇ ਆਪਾਂ ਗੱਲ ਕਰ ਲਈਏ ਥਣ ਲੇਵੇ ਦੀ, ਕੱਲਾ ਕੱਲਾ ਥਣ। ਦੁੱਧ ਕਿੰਨਾ ਕੁ ਤਿਆਰ ਆ ਬਾਈ?
ਹਾਂਜੀ।
ਦੁੱਧ ਕਿੰਨਾ ਕੁ ਤਿਆਰ ਆ?
12 ਲੀਟਰ ਤਿਆਰ ਹੈ ਜੀ ਪਹਿਲਣ ਦੇ।
ਅੱਛਾ, ਦੁੱਧ ਹੈਗਾ 12 ਲੀਟਰ ਤਿਆਰ ਆ। ਆਹ ਦੇਖ ਸਕਦੇ ਹੋ, ਪੂਰਾ ਲੇਵਾ ਹੈਗਾ, ਓਨੇ ਹੀ ਅੰਦਰ ਨੂੰ ਓਨੇ ਹੀ ਬਾਹਰ ਨੂੰ ਆ। ਇਹਦਾ ਭਾਅ ਬਾਈ?
ਇਹਦਾ ਭਾਅ 170 ਕਰਨੇ ਆ ਜੀ।
170 ਭਾਅ ਕਰ ਦੇਣ। ਲੈ ਬੰਦ ਕਿੰਨੇ ਦੇ ਦਾਂਗੇ? ਦੇ ਦਾਂਗੇ 1.5 ਲੱਖ ਦੀ।
ਡੂਢ ਦੀ ਦੇ ਦੇ ਜੀ।
ਅੱਛਾ, ਡੂਢ ਦੀ ਦੇ ਦਾਂਗੇ।
ਮਾਰ 240।
ਦੇਖ ਸਕਦੇ ਹੋ। ਆਹ ਕਿਹੜੇ ਸੂਏ ਦੀ ਬਾਈ? ਇਹ ਦੂਜੇ ਥੋੜੀ ਹੌਲੀ ਪੈਂਦੀ ਹੈ ਨਾ ਵੱਡੀਆਂ ਲਵੇ। ਇਹਦਾ ਮੁੱਲ ਉਹ ਜਿਹਾ ਆਪਾਂ ਘੱਟ ਕਰ ਲਾਂਗੇ ਹੈ।
ਹਾਂਜੀ ਹਾਂਜੀ।
ਦੂਜੇ ਸੂਏ ਦੀ ਆ, ਕਿੰਨੇ ਦਿਨਾਂ ਦਾ ਸੂਆ ਹੋ ਗਿਆ ਇਹਦਾ?
ਇਹ ਹੋ ਗਈ ਜੀ 6-7 ਦਿਨਾਂ ਦੀ ਸੂਈ।
ਅੱਛਾ, 6-7 ਦਿਨਾਂ ਦੀ ਹੋ ਗਈ ਸੂਈ ਸੱਜਣੋਂ, ਦੇਖ ਸਕਦੇ ਹੋ। ਦੁੱਧ ਕਿੰਨਾ ਕੁ ਤਿਆਰ ਆ ਬਾਈ ਇਹਦਾ?
ਇਹਦੇ ਲੀਟਰ 15 ਕਿਲੋ ਤਿਆਰ ਹੈ ਜੀ।
15 ਕਿਲੋ ਤਿਆਰ ਆ। ਚਵਾਈ ਚਵੂਈ ਦੀ ਚੰਗੀ ਆ?
ਚੁਆਈ ਦੀ ਬਹੁਤ ਟੌਪ ਦੀ ਹੈ ਜੀ।
ਅੱਛਾ,
ਬਹੁਤ ਚੰਗਾ ਚੋਣ ਚੋਣ ਲੱਗਿਆ ਹੈ।
ਠੀਕ ਆ। ਕੀ ਮੁੱਲ ਕਰਦੇ ਆ ਬਾਈ ਇਹਦਾ ਆਪਾਂ?
ਇਹਦਾ 1.30 ਕਰਦੇ ਆ ਜੀ।
1,30,000 ਰੁਪਏ ਮੁੱਲ ਕਰਦੇ ਆ। ਲੈ ਦੇਖ ਸਕਦੇ ਹੋ ਸੱਜਣੋ, ਇਹੋ ਜਿਹੇ ਪਸ਼ੂ ਇੱਥੇ ਆਉਂਦੇ ਹੈਗੇ ਆਪਾਂ ਨੂੰ, ਜਿਹੜੇ ਬਾਈ ਨੇ ਪਸ਼ੂ ਦਿਖਾਏ ਨੇ। ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ ਹਾਂ। ਤੇ ਬਾਈ ਦਾ ਮੁੱਲ ਆਹ ਕਰਕੇ ਦਿੰਦੇ ਆ ਬਾਈ ਨੂੰ। ਮੋਬਾਈਲ ਨੰਬਰ ਬੋਲ ਦੇ ਵੱਡੇ ਭਾਈ।
94660 91455 91455।
94660 ਹੈ? 91455। ਠੀਕ, ਇੱਕ ਹੋਰ ਬੋਲ ਦਿਓ ਜੀ।
ਇੱਕ ਹੋਰ ਲਿਓ ਜੀ ਨੰਬਰ। 62806 05366।
62806 ਜੀ। 053 66।
66।
ਠੀਕ ਆ ਬਾਈ। ਕਿਆ ਜਾਨਵਰ ਲਿਆ?
ਆਪਾਂ ਦੋ ਲਿਆਂਦੇ ਜੀ।
ਦੋ ਲਿਆ। ਇੱਕ ਝੋਟੀ ਦਿਖਾਉਣਾ ਤੁਹਾਨੂੰ, ਪੂਰੇ ਵੱਡੇ ਕੱਦ ਦੀ ਝੋਟੀ ਵੀ ਕਹਿ ਸਕਦੇ ਆ, ਮਹੀਆਂ ਚ ਪੈਂਦੀ। ਕਿਹੜੇ ਸੂਏ ਦੀ ਬਾਈ ਇਹ?
ਇਹ ਵੀਰੇ ਤੀਜਾ ਸੂਆ ਸੂਈ ਆ, ਸੂਣੀ ਆ।
ਤੀਜੇ ਸੂਏ ਸੂਗੀ ਹਜੇ।
ਹਾਂ।
ਲੈ ਸੱਜਣੋਂ ਦਵਾ ਬਾਈ ਜਿਹੜਾ ਦਾ, ਜੇ ਆਪਾਂ ਪੱਖ ਦੇ ਪੱਖੋਂ ਗੱਲ ਕਰ ਲਈਏ ਸੱਜਣੋਂ, ਹੈਗਾ ਐਨ ਪੂਰੇ ਟੌਪ ਕੁਆਲਿਟੀ ਦਾ। ਹਜੇ ਇੱਕ ਇੱਕ ਦਿਨ ਕੱਢ ਦਵਾਈ ਕਿਹੜਾ ਤੋਰ ਕੇ।
ਬਾ ਹੁਣ ਤਾਂ ਦਿਨ ਪੂਰੇ ਹੀ ਆ ਵੀਰੇ।
ਅੱਛਾ, ਹੱਥ ਤੜਕੀ ਹੈ ਹੈਂ?
ਹਾਂ। ਹਾਂ, ਹੁਣ ਤਾਂ ਬਸ ਅੱਜ ਭਲਕ ਵਾਲੇ ਕੰਮ ਆ।
ਅੱਛਾ, ਤੀਜੇ ਸੂਏ ਸੂ,
ਤੀਜਾ ਸੂਆ ਪਿਓਰ ਵੀਰੇ।
ਤੀਜੇ ਸੂਏ ਸੱਜਣੋਂ ਪਿਓਰ ਬਾਈ ਕਹਿੰਦਾ, ਦੇਖ ਸਕਦੇ ਹੋ। ਆਹ ਦੇਖੋ ਲੇਵਾ, ਹਜੇ ਸੂਣ ਤੱਕ ਝੋਟੀ ਨੇ ਹੋਰ ਵੀ ਵਧਣਾ। ਥਣ ਥਣਾਉ ਦੇਖ ਸਕਦੇ ਹੋ। ਕਿੰਨੇ ਕੁ ਦੁੱਧ ਦੀ ਮਾਲਕਣਾ ਬਾਈ? ਮੋੜ ਲਿਆ। ਕਿੰਨੇ ਕੁ ਦੁੱਧ ਦੀ ਮਾਲਕਣਾ?
ਬਾਈ ਦੂਜੇ ਸੂਏ ਨੇ 20 ਕਿਲੋ ਦੁੱਧ ਦਿੱਤਾ।
ਅੱਛਾ, 20 ਤਾਂ ਬਾਲਟੀ ਮਸਾਂ ਭਰਦੀ ਆ 20 ਵਾਲੀ।
ਹਾਂ ਵੀਰੇ, ਪਲੂਨ ਨੇ ਦਿੱਤਾ 17। ਮੈਂ ਨਾ ਜਮਾ।
ਅੱਛਾ, ਆਹ ਦੇਖੋ ਲੇਵਾ ਸੱਜਣੋ, ਚਵਾਈ ਚੂਈ ਦੀ ਚੰਗੀ ਹੈ।
ਮੈਂ ਨਾ ਪੂਰੀ ਮੋਟੀ ਮੋਟੀ, ਤੇਰੇ ਪੈਰ ਦੇ ਗੁੱਠੇ ਵਰਗੀ ਹੋਊ।
ਅੱਛਾ, ਹੱਥ ਦਾ ਗੁੱਠਾ ਨਹੀਂ ਹੈਗਾ ਹੈ। ਲੈ ਬਾਈ ਕਹਿੰਦਾ ਤੇਰੇ ਪੈਰ ਦੇ ਗੁੱਠੇ ਵਰਗੀ ਹੋਊਗੀ ਚਵਾਈ, ਕਹਿੰਦਾ ਐਨੀ ਮੋਟੀ ਆ। ਤੇ ਮੁੱਲ ਫਿਰ ਬਾਈ?
ਮੁੱਲ ਵੀ ਇਹਦਾ 2.20 ਕਰ
ਦੋ ਵੀ ਜ਼ਿਆਦਾ ਨੀ ਨਾਲ ਯਾਰ।
ਬਾਈ, ਬਾਲੀ ਚੰਗੀ ਝੋਟੀ, ਵਾਲੀ ਚੰਗੀ ਆ ਵੀਰੇ। ਵੀ ਦੁੱਧ ਬਈ ਇਹ ਗਾਂ ਸੇਵਾ ਦੇ ਤਾਂ 20 ਕਿਲੋ ਦਾ ਗਾਰੰਟੀ ਆਪਣੀ।
ਕਿੰਨਾ ਕੁ ਦੁੱਧ ਦੇ ਦੂ? ਅੱਛਾ, ਠੀਕ ਆ।
ਹਾਂ।
ਦੁੱਧ ਤਾਂ ਸੇਵਾ ਦਾ ਹੁੰਦਾ, ਜੇ ਅਗਲੇ ਨੇ ਕੱਖ ਪਾ ਕੇ ਕੱਖੇ ਨਾ ਪਾਏ, ਅੰਦਰ ਬਹਿ ਗਿਆ ਜਾ ਕੇ ਹੈ ਏਸੀ ਛੱਡ ਕੇ।
ਬਿਲਕੁਲ ਬਿਲਕੁਲ ਬਿਲਕੁਲ। ਇਸ ਛੱਡ ਕੇ ਬਹਿ ਗਏ, ਫਿਰ ਤਾਂ ਇਹਨੇ ਦੁੱਧ ਕਿੱਥੋਂ ਦੇਣਾ ਗਾ?
ਹਾਂ, ਫਿਰ ਤਾਂ 8 ਕਿਲੋ ਦੀ ਵੱਧਦੀ
ਜੇ ਇਹਦੇ ਉੱਤੇ ਬੰਦਾ ਰਹੇ, ਉਹਨੇ ਤਾਂ ਉਹ ਦੁੱਧ ਦੇਣਾ।
ਉਹ ਬੰਦਾ ਦੁੱਧ ਲਊਗਾ। ਇਹ ਤਾਂ ਐਂ ਲਾ ਲਾ ਵੀ ਪੁੱਤਾਂ ਨੂੰ ਸਾਹਮਣੇ ਹੋਊਗਾ।
ਹਾਂ ਬਿਲਕੁਲ, ਇੱਕ ਬੰਦੇ ਨੂੰ ਕੋਲੇ ਰਹਿਣਾ ਪੈਣਾ ਇਹਦੇ।
ਹਾਂ, ਫੇਰ ਜਾ ਕੇ ਕਿਤੇ ਪਸ਼ੂ ਦੁੱਧ ਕੱਢਦਾ। ਏਡਾ ਪਸ਼ੂ ਰਜਾਣਾ ਬਹੁਤ ਔਖਾ ਹੋਊਗਾ। ਗੱਲ ਤੇਰੇ ਘਰ ਦੀ ਆ ਬਾਈ?
ਬਹੁਤ ਔਖਾ ਵੀਰੇ, ਸੇਵਾ ਨਾਲ ਬਣਦੀ ਹੈ। ਨਹੀਂ, ਆਪਣੀ ਲਈ ਵੀ ਵੀਰੇ।
ਅੱਛਾ, ਤੇਰੀ ਲਈ ਹੋਈ ਆ, ਤੇਰੀ ਦੇਖੀ ਹੋਈ ਆ ਵੀ 20 ਕਿਲੋ ਕੱਢਿਆ ਦੁੱਧ ਹੈ।
ਹਾਂ ਹਾਂ, ਆਪਣੇ ਪਿੰਡ ਦੀ ਮੈਂ ਪਿੰਡ ਦੀ ਮੈਂ।
ਅੱਛਾ, ਤੇਰੇ ਪਿੰਡ ਦੀ ਮੈਂ ਆ। ਤੇ ਕੀ ਮੁੱਲ ਆ ਬਾਈ ਇਹਦਾ?
ਦੋ ਵੀ ਵੀਰੇ।
2.20।
ਹਾਂ,
ਕਿੰਨੇ ਦੇ ਦਾਂਗੇ? 2 ਲੱਖ ਦੀ ਦੇ ਦਾਂਗੇ?
ਦੋ ਦੀ ਦੇ ਦਾਂਗੇ ਬਸ ਜਿਸ ਨੂੰ।
ਅੱਛਾ, 2 ਦੀ ਦੇ ਦਾਂਗੇ। ਤੇ ਮੋਬਾਈਲ ਨੰਬਰ?
96464 77890।
96464 77890। ਜੇ ਕਦੇ ਸੂ ਕੇ ਤਿਆਰ ਦੁੱਧ ਕਰਦੇ ਤੈਨੂੰ 2.10 ਦਵਾ ਦਾਂਗੇ ਆਪਾਂ।
ਫੇਰ ਆਪਾਂ ਉਸ ਹਿਸਾਬ ਨਾਲ ਵੇਚਾਂਗੇ ਵੀਰੇ।
ਅੱਛਾ
ਅੱਜ ਦਾ ਮੁੱਲ ਆਇਆ, ਦੁੱਧ ਚਵਾ ਕੇ ਉਸ ਹਿਸਾਬ ਨਾਲ।
ਅੱਛਾ, ਚਵਾਈ ਦਾ ਦੁੱਧ ਅੱਡ ਰੇਟ ਹੋਊਗਾ ਹੈਂ?
ਹਾਂ, ਅੱਜ ਦਾ ਰੇਟ।
ਠੀਕ ਆ ਬਾਈ। ਕਿਆ ਜਾਨਵਰ ਲੈ ਅੱਜ?
ਆਪਾਂ ਤਿੰਨ ਲੈ ਕੇ ਆਏ।
ਤਿੰਨ ਲੈ ਕੇ ਆਏ। ਸੂਈਆਂ ਨੇ ਬਾਈ ਤਿੰਨੇ?
ਨਹੀਂ, ਇੱਕ ਸੂਈ ਹੈ ਵੀਰੇ, ਦੋ ਗੱਭਣਾ।
ਦੋ ਗੱਬਣਾ ਨੇ, ਇੱਕ ਸੂਈ। ਠੀਕ ਹੈ। ਲੈ ਆਹ ਝੋਟੀ ਤੋਂ ਕਰਦੇ ਹਾਂ ਸ਼ੁਰੂਆਤ ਸੱਜਣੋ। ਕਿਹੜੇ ਸੂਏ ਦੀ ਬਾਈ ਝੋਟੀ ਹੈ?
ਇਹ ਪਲੂਣ ਆ ਵੀਰੇ, ਚਾਰ ਦੰਦ ਦਾ, ਮੂੰਹ ਚੌਕ ਤੇ ਚੱਕਦੀ ਆ।
ਅੱਛਾ, ਭਲੂਣ ਆ, ਮੂੰਹੋਂ ਚਾਰ ਦੰਦ। ਬਾਈ ਕਹਿੰਦਾ ਚੌਕ ਦੇ ਦੰਦ ਚੱਕਦੀ ਆ, ਦੇਖ ਸਕਦੇ ਹੋ। ਐਨ ਪੂਰੀ ਟੌਪ ਕੁਆਲਿਟੀ ਦੀ ਝੋਟੀ ਆ, ਝੋਟਾ ਸਿੰਗ ਆ, ਮੂੰਹੋਂ ਚਾਰ ਦੰਦ ਆ ਬਾਈ।
ਹਾਂਜੀ।
ਸੂਆ ਕਿਆ ਕਿੰਨਾ ਹੋ ਗਿਆ ਇਹਦਾ?
ਸੂਆ ਵੀਰੇ ਹੋਊਗਾ 8-9 ਦਿਨਾਂ ਦਾ, ਦੁੱਧ ਹੁਣ ਰੈਡੀ ਆ 13 ਕਿਲੋ।
ਸੂਆ। ਅੱਛਾ, ਦੁੱਧ ਹੈਗਾ ਰੈਡੀ 13 ਕਿਲੋ ਬਾਈ ਕਹਿੰਦਾ, 8-9 ਦਿਨਾਂ ਦਾ ਸੂਆ। ਮੋੜ ਲੈ ਵੀਰੇ। ਹੁਣ ਕਿੰਨਾ ਕੁ ਦੁੱਧ ਕਰ ਰਹੀ ਆ ਬਾਈ? ਹੁਣ ਦੁੱਧ ਕਿੰਨਾ ਕਰ ਰਹੀ ਆ?
ਹੁਣ ਦੁੱਧ ਵੀਰੇ 13 ਕਿਲੋ ਹੋਊ, 15 ਕਿਲੋ ਝੋਟੀ ਦੁੱਧ ਦੇ ਦੂਗੀ ਆਰਾਮ ਨਾਲ।
ਅੱਛਾ, ਤਿਆਰ 13 ਕਿਲੋ।
ਹਾਂ,
ਚਵਾਈ ਚੁਈ ਦੀ ਕਿਵੇਂ?
ਚਵਾਈ ਇੱਕ ਨੰਬਰ।
ਅੱਛਾ, ਬੱਚਾ ਕੀ ਆ ਬਾਈ?
ਮੁੱਲ ਵੀਰੇ ਇਹਦਾ 1.80 ਕਰਦੇ ਆ।
ਇੱਕ ਅੱਸੀ। ਬੱਚਾ
ਬੱਚਾ ਕੱਟੀ ਆ ਮਗਰ,
ਮਾਂ ਹੈਗੀ ਆ ਫੀਮੇਲ ਕਾਫ ਸੱਜਣ।
ਕੱਟੀ ਵੀ ਆ ਮਨੱਤੀ ਦੀ ਆ।
ਅੱਛਾ ਸੱਜਣੋ, ਤੁਹਾਨੂੰ ਦੁਬਾਰੇ ਦਿਖਾ ਦਈਏ।
ਹਾਂ, ਕੱਟੀ ਬਹੁਤ ਚੰਗੀ ਆ।
ਬਾਈ ਕਹਿੰਦਾ M29 ਦੀ ਕੱਟੀ ਹੈ, ਚੰਗੀ ਝੋਟੀ ਵਾਲੇ ਦੀ, ਚੰਗਾ ਬੱਚਾ ਦੇਖ ਸਕਦੇ ਹੋ। ਮੰਨ ਕੇ ਚਲੋ ਆਪਾਂ ਪਹਿਲਾਂ ਵੀ ਕਹਿੰਦੇ ਹੁੰਦੇ ਆ ਵੀ ਇਹ ਸ਼ੌਂਕ ਨਾਲ ਕੱਟੀ ਪਾਈ ਜਾਵੇ, ਅੱਧੀ ਮੈਂ ਫਰੀ ਕਰ ਦਿੰਦੀ ਆ ਕੱਟੀ ਨਾਲ ਸਾਲ ਦੇ ਅੰਦਰ ਅੰਦਰ। ਦੇਖ ਸਕਦੇ ਹੋ। 1.80 ਦੀ ਕਿੰਨੇ ਦੇ ਦਾਂਗੇ ਬਾਈ ਦੇਣ ਦਾ?
ਇਹ ਵੀਰੇ ਡੇਢ ਦੀ ਦੇ ਦੇ।
ਅੱਛਾ, ਡੇਢ ਦੀ ਦੇ ਦਾਂਗੇ। ਠੀਕ।
ਹਾਂ, ਡੇਢ ਦੀ ਦੇ।
ਤੇ ਇੱਕ ਝੋਟੀ ਸੱਜਣੋ ਆ ਗਈ ਆਹ, ਇਹਦਾ ਕਿਹੜਾ ਸੂਆ ਬਾਈ?
ਇਹਦਾ ਵੀ ਦੂਜਾ ਸੂਆ ਵੀਰੇ।
ਸੂਆ ਹੈਗਾ ਦੂਜਾ, ਦੇਖ ਸਕਦੇ ਹੋ। ਮੋੜ ਲਿਆ ਵੀਰੇ। ਇਸ ਨੂੰ ਕੱਦ ਕਾਠ ਦੀ ਗੱਲ ਕਰ ਲਈਏ, ਪੂਰੇ ਪੂਰੇ ਪਾੜੇ ਦੀ ਪੂਰੀ ਚੌੜੀ ਝੋਟੀ ਐਨ ਪੂਰੀ ਸ਼ਕੀਨ। ਬਾਈ ਕਿੰਨੇ ਕੁ ਦਿਨ ਕਰਦੀ ਆ?
ਇਹ ਹਲੇ ਲੈ ਵੀਰੇ 10 ਦਿਨ ਲੈ ਜੂਗਾ।
ਅੱਛਾ, 10 ਦਿਨ ਲੈ ਜੂ ਸੂਣ ਚ ਆਈ ਹੈ।
ਕਿੰਨੇ ਦੇ ਦਾਂਗੇ ਬਾਈ ਇਹ?
ਇਹ ਵੀ ਡੇਢ ਦੀ ਦੇ ਦਿਆਂਗੇ।
ਡੇਢ ਦੀ?
ਹਾਂ।
ਅੱਛਾ, ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਵੀਰੇ ਪਲੂਣ ਦਾ ਜੋ ਹੈ ਇਹਦਾ 13-14 ਕਿਲੋ।
ਅੱਛਾ।
ਹਾਂ, ਲੇਵਾ ਥੋੜਾ ਬੰਦ ਹੀ ਰੱਖਦੀ ਆ, ਦੁੱਧੋਂ ਖਰੀ ਆ।
ਅੱਛਾ, ਠੀਕ ਹੈ, ਥੋੜੀ ਧੱਕ ਵੀ ਲਵੇ ਅੱਗੇ ਨੂੰ। ਹਾਂ, ਠੀਕ ਹੈ।
ਹਾਂ, ਥੋੜੀ ਜਿਹੀ ਹੈਗੀ।
ਤੇ ਕਿੰਨੇ ਦੇ ਦਾਂਗੇ ਬਾਈ ਝੋਟੀ?
ਇਹ ਡੇਢ ਦੀ ਦੇ ਦਾਂਗੇ।
ਇਹ ਡੇਢ ਦੀ ਦੇ ਦਾਂਗੇ, ਜਮਾਨਤਨ ਹੋ ਜੂ।
ਡੇਢ ਦੀ ਦੇ ਦਾਂਗੇ। ਹਾਂ, ਮਾਨਤਾਨ ਹੋ ਜੂ।
ਠੀਕ ਹੈ। ਲੈ ਆ ਗਈ ਨੀਲੀ ਰਾਵੀ ਅੱਗੇ।
ਹਾਂ ਜੀ।
ਇਹ ਕਿਹੜੇ ਸੂਏ ਦੀ ਬਾਈ?
ਇਹਦਾ ਸੂਆ ਤੀਜਾ ਵੀਰੇ।
ਤੀਜੇ ਸੂਏ।
ਹਾਂਜੀ।
ਠੀਕ ਹੈ। ਇਹਦੇ ਕਿੰਨੇ ਕੁ ਦਿਨ ਰਹਿੰਦੇ ਆ ਬਾਈ?
ਇਹਦੇ 8 ਦਿਨ ਪਏ ਆ।
ਅੱਛਾ, 8 ਦਿਨ ਰਹਿੰਦਾ ਸੱਜਣੋ। ਨੀਲੀ ਰਾਵੀ ਝੋਟੀ ਪੈਂਦੀ ਆ, ਦੇਖ ਸਕਦੇ ਹੋ। ਬੜੇ ਸੱਜਣ ਦੇ ਫੋਨ ਆਉਂਦੇ ਆ ਵੀ ਨੀਲੀ ਰਾਵੀ ਦੀ ਝੋਟੀ ਦਵਾ ਦਿਓ, ਦੇਖ ਸਕਦੇ ਹੋ। ਇਹ 5-4 ਦਿਨ ਕੱਢਦੀ ਆ ਬਾਈ?
ਹਾਂ, ਕੱਢਦੀ ਆ।
5-4 ਦਿਨ ਸੱਜਣੋਂ ਲੈ ਜਾਊਗੀ ਝੋਟੀ। ਜੇ ਆਪਾਂ ਇਹਦੇ ਕੱਦ ਕਾਠ ਦੀ ਗੱਲ ਕਰ ਲਈਏ, ਪੂਰੇ ਕੱਦ ਦੀ ਬਾਈ ਦੀ ਗੱਲ ਕਰ ਲਈਏ, ਪੂਰੀ ਐਨ ਟੌਪ ਕੁਆਲਿਟੀ ਆ। ਥਣ ਥੁਣ ਵੀ ਝੋਟੀ ਨੂੰ ਚੰਗਾ ਲੱਗਿਆ ਸੱਜਣੋ, ਦੇਖ ਸਕਦੇ ਹੋ।
ਹੁਣ ਵੱਜ ਗਏ 11।
ਇਹਦਾ ਬਾਈ ਕੀ ਮੁੱਲ ਮੰਨ ਲਾ?
ਮੁੱਲ ਤਾਂ ਵੀਰੇ 2 ਲੱਖ ਕਰਦੇ ਆ, ਇਹ 170 ਦੀ ਦੇਵਾਂਗੇ।
170 ਦੀ ਦੇ ਦਾਂਗੇ, ਹਾਂ ਨਾ।
ਹਾਂ ਜੀ।
ਤੇ
ਇਹਦਾ ਮੰਨ ਕੇ ਚੱਲੋ 16 ਕਿਲੋ ਦੁੱਧ ਦੂਜੇ ਸੂਏ ਚ ਹੋਇਆ।
ਅੱਛਾ,
ਆਪਣੇ ਆਪ ਖਾਸ ਬੰਦਿਆਂ ਤੋਂ ਲਈ ਹੈ ਇਹ।
ਠੀਕ ਹੈ, ਘਰ ਦੇ ਬੰਦੇ ਦੀ ਹੈ।
ਹਾਂ, ਘਰ ਦੇ ਬੰਦੇ ਤੋਂ ਲਈ ਹੈ। 16 ਕਿਲੋ ਦੁੱਧ ਐ ਨੈਟ ਚ ਹੋਇਆ ਵਾ।
ਠੀਕ ਹੈ। ਬਾਕੀ ਜੇ ਇਹ ਜੇ ਪਸ਼ੂ ਦਾ ਬੱਚਾ ਚੰਗਾ ਆ ਜੇ, ਕੱਟੀ ਕੁੱਟੀ ਹਨਾ, ਮੰਨ ਕੇ ਚੱਲੋ ਵੀ ਚੰਗਾ ਅੱਗੇ ਬਰੀਡ ਤਿਆਰ ਹੋ ਜਾਂਦੀ ਆ।
ਹਾਂ ਹਾਂ ਵੀਰੇ। ਹਾਂਜੀ।
ਤੇ ਇਹ ਕਿੰਨੇ ਦੇ ਦਾਂਗੇ?
ਇਹ 170 ਦੀ ਦੇਵਾਂਗੇ ਵੀਰੇ।
ਹਾਂ ਨਾ, 170 ਦੀ ਹੋ ਜੂਗੀ। ਠੀਕ ਹੈ ਗੱਲ ਆ। ਲੈ ਸਕਦੇ ਹੋ ਬਾਈ ਦੇ ਜਾਨਵਰ ਹੈਗੇ ਨੇ ਪੂਰੇ ਟੌਪ ਕੁਆਲਿਟੀ ਦੇ, ਦੇਖ ਸਕਦੇ ਹੋ। ਆਹ ਝੋਟੀ ਤਾਂ ਪੂਰੀ ਐਂ ਕਹਿ ਸਕਦੇ ਵੀ ਟੌਪਰਾਂ ਚ ਆਉਂਦੀ ਆ। ਲੈ ਦੇ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
75280 95496।
75280 ਜੀ। 95496।
ਹਾਂਜੀ।
ਠੀਕ ਹੈ ਬਾਈ।